ਸਤਿ ਸ੍ਰੀ ਅਕਾਲ Punjab ਵਾਸੀਓ, ਤੁਹਾਡਾ ਮੁੜ ਤੋਂ ਸਵਾਗਤ ਹੈ ਤੁਹਾਡੇ ਆਪਣੇ ਵੈਦਰ ਅਪਡੇਟ ਵਾਲੇ ਚੈਨਲ ਤੇ, ਜਿਸ ਦਾ ਨਾਮ ਹੈ ਜੀ Weather by Saminder। ਤੁਸੀਂ ਦੇਖਦੇ ਹੋ ਕਿ ਲਗਾਤਾਰ ਸਿਸਟਮ Punjab ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ ਤੇ ਅੱਜ ਖਾਸ ਕਰਕੇ ਗੱਲ ਕਰੀਏ ਸੱਤ August ਦੋ ਹਜ਼ਾਰ ਚੌਵੀ ਦੀ, ਤਾਂ ਸਵੇਰ ਵੇਲੇ ਤੋਂ ਹੀ ਬੱਦਲਵਾਈਆਂ ਦਾ ਦੌਰ Punjab ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਭਾਰੀ ਮੀਂਹ ਦਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਹੋ ਚੁੱਕਿਆ ਜੀ, ਜਿਹਦੇ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ ਕਿ ਕਿਸ ਕਿਸ ਇਲਾਕੇ ਵਿੱਚ ਕਿਵੇਂ ਦਾ ਮਾਹੌਲ ਬਣ ਸਕਦਾ ਹੈ, ਸ਼ੁਰੂਆਤੀ ਤੌਰ ਵਿੱਚ ਕਿਸ ਇਲਾਕੇ ਵਿੱਚ ਮੀਂਹ ਹੋਵੇਗਾ। ਦੁਪਹਿਰ ਤੇ ਸ਼ਾਮ ਤੱਕ ਦੀ ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਜੀ ਤੁਹਾਨੂੰ। ਛੋਟੀ ਜਿਹੀ ਰਿਕੁਐਸਟ ਹੈ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਸਾਡਾ ਚੈਨਲ ਦੇਖ ਰਹੇ ਹੋ ਜਾਂ ਫਿਰ ਪੁਰਾਣੇ ਦਰਸ਼ਕ ਵੀਰੋ ਲਗਾਤਾਰ ਵੀਡੀਓ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਸਬਸਕ੍ਰਾਈਬ ਕਰ ਦਿਓ, ਕਿਉਂਕਿ ਬਹੁਤ ਸਾਰੇ ਦਰਸ਼ਕ ਸਾਡੇ ਅਜਿਹੇ ਨੇ ਵੀਡੀਓ ਦੇਖ ਲੈਂਦੇ ਨੇ, ਵੀਡੀਓ ਤੇ ਵਧੀਆ ਜਾਣਕਾਰੀ ਲੈ ਲੈਂਦੇ ਨੇ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਪਰ ਉਹਨਾਂ ਨੂੰ ਅੱਗੇ ਵਾਲੀ ਵੀਡੀਓ ਦੇਖਣ ਦੇ ਵਿੱਚ ਮੁਸ਼ਕਲ ਤੇ ਪਰੇਸ਼ਾਨੀ ਆਉਂਦੀ ਹੈ। ਤੁਸੀਂ ਅਜਿਹੀ ਚੀਜ਼ ਤੋਂ ਬਚਣਾ ਚਾਹੁੰਦੇ ਹੋ, ਲਗਾਤਾਰ ਸਾਡੀ ਮੌਸਮ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗੇਗੀ ਤਾਂ ਲਾਈਕ ਕਰਨਾ ਨਾ ਭੁੱਲਿਓ ਜੀ। ਸੈਟਲਾਈਟ ਇਮੇਜ ਦੇਖਦੇ ਹਾਂ ਜੀ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਪੂਰੇ Punjab ਦੇ ਵਿੱਚ ਸੰਘਣੀ ਬੱਦਲਵਾਈ ਸਵੇਰ ਤੋਂ ਹੀ ਬਣਦੀ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਖਾਸ ਕਰਕੇ ਆਪਾਂ ਗੱਲ ਕਰੀਏ ਸ਼ੁਰੂਆਤੀ ਤੌਰ ਤੇ ਤਾਂ ਹਿਮਾਚਲ ਦੇ ਨਾਲ ਲੱਗਦਾ ਸੂਬਾ ਜੀ Punjab ਦਾ ਜਿਹੜਾ ਇਲਾਕਾ, ਉਹਦੇ ਵਿੱਚ ਖਾਸ ਕਰਕੇ ਦੁਆਬੇ ਦੇ ਇਲਾਕੇ ਦੇ ਵਿੱਚ ਸਵੇਰ ਵੇਲੇ ਤੋਂ ਹੀ ਬੱਦਲਵਾਈ ਬਣ ਜਾਵੇਗੀ। ਰਾਤ ਵੇਲੇ ਤੋਂ ਇਸ ਇਲਾਕੇ ਦੇ ਵਿੱਚ ਸੰਘਣੀ ਬੱਦਲਵਾਈ ਦਾ ਦੌਰ ਸ਼ੁਰੂ ਹੋ ਚੁੱਕਿਆ ਸੀ, ਜਿਸ ਦੇ ਕਾਰਨ ਸਵੇਰ ਤੋਂ ਹੀ ਇਸ ਇਲਾਕੇ ਵਿੱਚ ਸ਼ੁਰੂਆਤੀ ਤੌਰ ਤੇ ਕਿਣਮਣ ਕਣੀ ਬਣਦੀ ਦਿਖਾਈ ਦੇ ਰਹੀ ਹੈ। ਫਿਰ ਇਲਾਕਾ ਮਾਝੇ ਦਾ ਆਉਂਦਾ ਜੀ। ਮਾਝੇ ਵਿੱਚ ਵੀ ਲਗਭਗ ਸਵੇਰ ਦੇ ਸ਼ੁਰੂਆਤੀ ਘੰਟਿਆਂ ਵਿੱਚ ਹੀ ਬੱਦਲਵਾਈ ਬਣਨੀ ਸ਼ੁਰੂ ਹੋ ਜਾਵੇਗੀ, ਜਿਸ ਦੇ ਨਾਲ ਕਿਣਮਣ ਕਣੀ ਦੀਆਂ ਖਬਰਾਂ ਵੀ ਇਸ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਗੱਲ ਕਰ ਲਈਏ ਮਾਲਵੇ ਦਾ ਖੇਤਰ, ਦੁਪਹਿਰ ਤੱਕ ਆਉਂਦੇ ਆਉਂਦੇ ਇਸ ਇਲਾਕੇ ਵਿੱਚ ਵੀ ਸਿਸਟਮ ਬਣ ਜਾਵੇਗਾ ਤੇ ਕਿਣਮਣ ਕਣੀ ਦੇ ਨਾਲ ਭਾਰੀ ਮੀਂਹ ਦਾ ਅਲਰਟ ਇਸ ਇਲਾਕੇ ਵਿੱਚ ਵੀ ਜਾਰੀ ਹੋ ਚੁੱਕਿਆ ਜੀ। ਬਾਕੀ ਦੇਖਦੇ ਹਾਂ ਕਿਸ ਇਲਾਕੇ ਵਿੱਚ ਕਿਵੇਂ ਦਾ ਵਰਤਾਅ ਹੁੰਦਾ ਹੈ, ਉਹ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਵਿੱਚ ਦੱਸ ਦੇਵਾਂਗੇ। ਹੁਣ ਗੱਲ ਕਰਾਂਗੇ ਯੈਲੋ ਅਲਰਟ ਦੀ ਕਿ ਕਿਵੇਂ ਦਾ ਯੈਲੋ ਅਲਰਟ ਜਾਰੀ ਹੋਇਆ ਜੀ ਅੱਜ ਮੌਸਮ ਦਾ। ਤੁਸੀਂ ਦੇਖ ਸਕਦੇ ਹੋ ਕਿ Punjab ਦੀ ਆਪਾਂ ਗੱਲ ਕਰੀਏ ਤਾਂ ਹਰਿਆਣੇ ਦੀ ਗੱਲ ਕਰੀਏ, ਛੇ ਅਤੇ ਸੱਤ ਤਰੀਕ ਦੋਨਾਂ ਦਿਨ ਅਲਰਟ ਜਾਰੀ ਹੋਏ ਸੀ। ਹਰਿਆਣੇ ਦੇ ਵਿੱਚ ਵੀ ਵਧੀਆ ਮੀਂਹ ਹੋਏ ਸੀ ਛੇ ਤਰੀਕ ਨੂੰ, ਪਰ ਲੰਘ ਚੁੱਕੀ ਹੈ ਛੇ ਤਰੀਕ। ਅੱਜ ਦੀ ਗੱਲ ਕਰੀਏ ਤਾਂ ਯੈਲੋ ਅਲਰਟ ਜਾਰੀ ਹੋਇਆ ਜੀ, heavy rain, thunderstorm, lightning isolated places ਤੇ, ਤੇ ਹਰਿਆਣਾ ਵਿੱਚ ਵੀ ਸੇਮ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਆਪਾਂ ਗੱਲ ਕਰ ਲਈਏ Punjab, Haryana, Chandigarh ਦੇ ਵਿੱਚ ਵਧੀਆ ਮੀਂਹ ਦੇ ਚਾਂਸ ਅੱਜ ਦੀ ਦਿਹਾੜੀ ਬਣਦੇ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਗਰਮੀ ਤੋਂ ਰਾਹਤ Punjab ਵਾਸੀਆਂ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਬਾਕੀ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਕਮੈਂਟ ਕਰਕੇ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਦਾ ਲਿਖ ਦਿਓ ਜੀ। ਤੁਹਾਡੇ ਇਲਾਕੇ ਵਿੱਚ ਮੀਂਹ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ, ਕੀ ਹਾਲਾਤ ਬਣੇ ਹੋਏ ਨੇ ਉਹ ਵੀ ਲਿਖ ਦਿਓ, ਤਾਂ ਕਿ ਸਾਡੇ ਤੱਕ ਵੀ ਤੁਹਾਡੇ ਇਲਾਕੇ ਦੀ ਪ੍ਰੋਪਰ ਜਾਣਕਾਰੀ ਪੁੱਜੇ ਤੇ ਬਾਕੀ ਦਰਸ਼ਕ ਵੀ ਕਮੈਂਟਾਂ ਤੋਂ ਤੁਹਾਡੇ ਬਾਰੇ, ਇਲਾਕੇ ਬਾਰੇ ਜਾਣਕਾਰੀ ਲੈ ਸਕਣ। ਇਹ ਸੀ ਜੀ ਅਪਡੇਟ ਅੱਜ ਸੱਤ August ਦੀ। ਨਵੀਂ ਅਪਡੇਟ ਲੈ ਕੇ ਦੁਪਹਿਰ ਤੇ ਸ਼ਾਮ ਦੀ ਜਲਦ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।